ਆਪਾਂ ਨੇ ਥੋੜੀ ਭਰੇ ਨੇ ਉਹ।
ਉੱਪਰ ਦੀ ਪੈ ਰਿਹਾ ਪਾਣੀ।
ਠੀਕ ਹੈ ਨਹੀਂ? ਉਹ ਥੋੜੇ ਪਾਣੀ ਦਾ ਨਿਕਾਸ ਨਹੀਂ ਯਾਰ ਕੋਈ ਹੈਗਾ। ਕਿਹੜਾ ਤੁਹਾਨੂੰ ਮਾਧੋ ਵਾਲਾ ਇੱਕ ਮਿੰਟ ਉਧਰੋਂ ਚੋਈ ਚ ਪਾਣੀ ਪਾ ਕੇ ਦੇ ਦਿੰਦਾ? ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਪਾਣੀ। ਉਹਦਾ ਪ੍ਰਦੂਸ਼ਣ ਬਣਾਤਾ ਇਹਨਾਂ ਨੇ। ਕੱਲ ਨੂੰ ਥੋੜੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫਿਰ ਚੰਗੇ ਰਹੋਗੇ?
ਆ ਕੁੱਟਿਆ ਇੱਕ ਬੰਦਾ ਮਾਰਦਾ।
ਹੈਂ? ਉਹ ਭਈਆ ਗੱਲ ਸੁਣ, ਇਹਨਾਂ ਦਾ ਹੀ ਭਾਈ ਦੀ ਜਾਂ ਤੈਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫੇਰ ਕੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ।
ਨਹੀਂ, ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ। ਫੇਰ ਉੱਠਣਗੇ।
ਕਰਦਾ ਅੱਖਾਂ ਕੱਢਣ ਲੱਗ ਗਏ ਇਹ, ਤੁਹਾਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ। ਮੂਹਰੇ ਗੱਲ ਕਰਨ ਲੱਗ ਜਾਓ, ਜਾ ਕੇ ਗੱਲ ਨੂੰ ਪੈਂਦੇ ਨੇ।
ਗੱਲ ਨੂੰ ਪੈਂਦੇ ਨੇ।
ਨਹੀਂ, ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਅੱਗੇ।
ਪਹਿਲਾਂ ਵੀ ਤਾਂ ਕਿਤੋਂ ਖਾਂਦੇ ਸੀ ਰੋਟੀ, ਪਹਿਲਾਂ ਕਿਤੇ ਹੁਣ ਦੀ ਭੁੱਖੇ ਮਰਦੇ ਸੀ।
ਗੱਲ ਆ, ਤੁਹਾਨੂੰ ਸ਼ੰਭੂ ਤੋਂ ਚੱਕ ਕੇ ਮਾਰਿਆ, ਕੱਲ ਨੂੰ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚੋਂ ਧੱਕੇ ਦੇ ਕਰ ਦੇਣਗੇ, ਕਰ ਲਓ ਜਿਹੜਾ ਕਰਨਾ।
ਬਾਈ ਇੱਕ ਤਰੀਕ ਤੱਕ ਆ ਯਾਰ, ਉਸ ਤੋਂ ਬਾਅਦ ਆਪਾਂ ਜਾਣੀਏ ਸਾਡਾ ਕੰਮ। ਹਾਂ,
ਸਾਨੂੰ ਜਿੱਥੇ ਤੱਕ ਪਹੁੰਚ ਕਰਨੀ ਪਊ ਭਾਈ ਕਰਾਂਗੇ, ਜਿਹੜੀ ਗੱਲ ਆ ਕਰਨੀ।
ਜੇਲਾਂ ਵੀ ਜਾਵਾਂਗੇ ਯਾਰ।
ਮੈਂ ਕੱਲ ਨੂੰ ਮਾਰ ਦੇ ਲੋਕਾਂ ਦਾ ਟੇਕੇ ਦਸ ਬੰਦੇ ਲਿਆ ਕੇ ਮਾਰ ਦੇਣਗੇ। ਉਹ ਟਾਈਮ ਭੱਜ ਗਏ, ਇਹ ਵੀ ਆ ਸਕਦੇ।
ਦਿਖਾ ਦੇ ਕਿਹਦੇ ਆ, ਜਦੇ ਕੱਢਾਂਗੇ ਦਿਖਾ ਦੀ। ਜੇ ਜਦੇ ਮਾਰੀ ਹੋਵੇ ਤੇ ਭਈਆ ਹੋਵੇ।
ਖੜ ਜਾ, ਉਹਦੀ ਜ਼ਿੰਮੇਵਾਰੀ ਆ ਵੀਰੇ।
ਜ਼ਿਮੀਦਾਰ ਦੀ ਜ਼ਿੰਮੇਵਾਰੀ ਆ।
ਸਾਡਾ ਸਾਡਾ ਕੰਮ ਕਰ ਰਹੇ ਫੈਸਲੇ।
ਓਏ ਹੈਲੋ,
ਜੀਰੀ ਲਾਉਣ ਜੀਰੀ ਲਾਉਣ ਕਰੀ ਜਾਂਦੇ ਹੋ।
ਜਿਹਨੇ ਜ਼ਿਮੀਂਦਾਰ ਦਾ ਭਈਆ ਰੱਖਿਆ ਵਾ, ਉਹਦੀ ਆਪ ਜ਼ਿੰਮੇਵਾਰੀ ਆ। ਉਹ ਇੱਕ ਤਾਂ ਬੰਦਾ ਰੱਖਿਆ ਵਾ ਉਹਦਾ।
ਜਾਂਦਾ ਹੁੰਦਾ ਮੁੜ ਕੇ ਆਉਂਦਾ।
ਉਦੋਂ ਕਿਹੜਾ ਕਿਰਾਇਆ ਲੈਂਦਾ ਜ਼ਿਮੀਦਾਰ? ਉਹ ਪੈਸੇ ਦਿੰਦਾ ਕੰਮ ਕਰਾਉਣ ਦੇ। ਵਿੱਕੀ, ਦੋ ਮਿੰਟ ਖੜਾ। ਜ਼ਿਮੀਦਾਰ ਜੀ ਪੈਸੇ ਦੇ ਕੇ ਉਹ ਕੰਮ ਕੇ ਪੈਸੇ ਦਿੰਦਾ, ਮਿਲਣ ਨਹੀਂ ਕਰਦਾ ਉਹ, ਉਹਦਾ ਘਰੇ ਕੰਮ ਕਰਦਾ।
ਉਹ ਵੀ ਛੱਡ ਤੂੰ।
ਬਹਿਸ ਨਾ ਕਰੋ, ਬਸ ਆਪਣਾ ਹੋ ਗਿਆ, ਬਹਿਸ ਨਾ ਕਰੋ।
ਅਸੀਂ ਜੀਰੀ ਦੀ ਗੱਲ ਕਰਦਾ, ਅਸੀਂ ਭਈਆ ਪਾਉਂਦੇ ਪਿੰਡ 'ਚ, ਪਿੰਡ ਦੀਆਂ ਬੀਬੀਆਂ ਲਾਉਂਗੇ ਜੀਰੀਆਂ ਦੇ ਵਿੱਚ, ਉਹਨਾਂ ਪੈਸਾ ਮਿਲਦਾ।
ਵਿੱਕੀ ਯਾਰ, ਮੇਰੀ ਸੁਣ।
ਫੇਰ ਸਾਡੇ ਜਵਾਕਾਂ ਨੂੰ ਦੇ ਦੋ ਕਹਾਂ।
ਜ਼ਿਮੀਦਾਰ ਜਿਹੜਾ ਭਈਆ ਹੁੰਦਾ, ਉਹਨੂੰ ਪੈਸੇ ਦਿੰਦੇ ਆਪਾਂ, ਲੈਂਦੇ ਨਹੀਂ ਹੈਗੇ ਉਹ ਤੋਂ। ਉਹਦਾ ਕੰਮ ਕਰਦਾ ਯਾਰ ਘਰ 'ਚ।
ਪਹਿਲਾਂ ਮੇਰੀ ਗੱਲ ਸੁਣੋ, ਜਿੱਦੇ ਹੁਣ ਕੋਈ ਪਿਸ਼ਾਬ ਕਰਦੇ ਸੀ, ਉਹਦੇ ਤੁਹਾਨੂੰ ਕੀ ਤਕਲੀਫ ਹੋਈ ਸੀ?
ਹਾਂ।
ਨਹੀਂ ਤੇ ਪੰਜਾਬੀ ਵਿੱਚ ਤਕਲੀਫ ਤਾਂ ਹੋਈ ਸੀ। ਉਹ ਜਿਹਦੇ ਘਰੇ ਬੈਠਣਾ, ਉਹ ਤਕਲੀਫ ਨਹੀਂ।
ਪੰਜਾਬੀ ਕਰਦਾ ਸੀਗਾ।
ਨਹੀਂ, ਕਰਦਾ ਤਾਂ ਹੈਗਾ ਸੀ, ਤਕਲੀਫ ਤਾਂ ਹੋਈ ਸੀ ਨਾ।
ਨਹੀਂ, ਜੇ ਕਿਸੇ ਭਈਏ ਨੇ ਸੈਰ ਕਰਦੀ ਤੀਵੀਂ ਦੇ ਹੱਥ ਫੜ ਲਿਆ, ਤੂੰ ਜ਼ਿੰਮੇਵਾਰ ਹੈ? ਗੱਲ
ਬਸ ਆਪਾਂ ਯਾਰ ਜਿਹੜੀ ਗੱਲ ਕਹਿੰਦੇ ਆਪਾਂ ਕਹਿੰਦੇ ਨਹੀਂ ਬੈਠਣਾ ਆਪਣੇ। ਹਾਂ, ਉੱਥੇ ਹੈਗੇ ਜ਼ਰੂਰ ਐਂ ਕਰਦੇ ਹਰੇਕ ਨੂੰ ਕਹਿੰਦੇ ਨੇ।
ਇਹਨੂੰ ਕੀ ਪਤਾ? ਨਾ ਨਾ, ਕਿਉਂ ਰੱਖ ਲੈਣਗੇ ਜੀ? ਇਹ ਤਾਂ ਹਰੇਕ ਹੀ ਬਿਲਕੁਲ ਨਹੀਂ ਰੱਖਣਾ।
ਬਾਅਦ ਚ ਪਤਾ ਲੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ, ਹਰੇ ਬੈਠੋ, ਬੈਠੋ, ਬੈਠੋ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ, ਉਹ ਬਹਿ ਜਾਓ।
ਬਹਿ ਜਾਓ, ਬਹਿ ਜਾਓ।
ਨਾਲੇ ਕਹਿੰਦੂ ਆਪਾਂ ਤਾਂ ਪੈਸੇ ਦਿੰਦੇ ਆ, ਉਹਨਾਂ ਤੋਂ ਲੈਂਦੇ ਥੋੜ੍ਹੇ ਆ ਯਾਰ, ਕੰਮ ਕਰਾਉਨੇ ਆ। ਇਹ ਕਿਹੜੀ ਗੱਲ ਆ?
ਖੜੋ, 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 ਖੜੋ।
ਉਹ ਚੁੱਪ ਚੁੱਪ ਏ।
ਹੁਣ ਤੁਸੀਂ ਉਹ ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ। ਹੁਣੇ ਆ ਮੁੰਡੇ ਨੇ ਦੱਸਿਆ ਕੋਈ ਝੂਠ ਬੋਲਦਾ? ਇਹਨੇ ਰਾਤ ਨੂੰ ਹੋਲੀ ਖੇਡਣ ਦਾ ਸੱਚ ਬੋਲਦਾ, ਉਹਨੂੰ ਬੋਲਣੇ ਨਹੀਂ ਦਿੰਦੇ। ਹਾਂ, ਤੂੰ ਐ ਦੱਸ, ਇੱਕ ਬੰਦਾ ਇਕੱਲਾ ਹੀ ਬੜਾ ਹੋ ਜਾਊਗਾ? ਹੁਣ ਜੇ ਰਾਤ ਨੂੰ ਇਹਦੇ ਚਾਰ ਬੰਦੇ ਨੇ ਭੱਜੇ ਨੇ, ਉਧਰ ਵੀ ਇਹੀ ਕੁਝ ਹੋ ਰਿਹਾ। ਇਹ
ਇਹ ਕੱਲਾ ਮੇਰੇ ਨਾਲ ਨਹੀਂ ਜੀ,
ਸਾਰਿਆਂ ਨਾਲ ਆ, ਬਸ ਮੂਹਰੇ ਨਹੀਂ ਆਉਂਦੇ ਲੋਕ।
ਨਹੀਂ, ਉਦੋਂ ਤਾਂ ਭੱਜ ਗਏ ਜੀ, ਉਦੋਂ ਬਾਅਦ ਵੀਹ ਬੰਦੇ ਆ ਕੇ ਨੂੰ ਕੁੱਟਦੇ ਨੇ। ਹੁਣ ਦੀ ਵਾਰ ਦੀ ਇਕੱਲਾ ਬੰਦਾ ਅੱਜ ਦੀ ਵੀਡੀਓ, ਨੰਗਾ ਨਹਾ ਰਿਹਾ ਬੰਦਾ।
ਉਹ ਵੀ ਟੀਮ ਟੀਮ ਅੰਦਰ ਤੇ ਖੜਿਆ ਵਾ।
ਆ ਵੀਡੀਓ ਸਾਡੇ ਕੋਲ ਕੀ ਮਤਲਬ ਤੇ ਖੜਾ ਆਪਣੇ ਪਿੰਡ ਤੇ ਉਹ ਨੰਗਾ ਆਪਣੇ ਮਗਰ ਦੇ ਆਪਾਂ
ਇਹ ਪਤਾ ਕੀ ਆ, ਆਪਦਾ ਮਤਾ ਪਾ ਦੋ ਯਾਰ, ਜਿਹੜਾ ਕੱਢਾ ਅੜੂਗਾ ਪਿੰਡ ਮੂਹਰੇ ਕੀ ਅੜੂਗਾ? ਉਹ ਹੋਰ ਕਰੋ।
ਇੱਕ ਤਰੀਕ ਦੇ ਲਓ, ਉਹ ਸੁਣ ਲਓ, ਖੜੋ ਸੁਣੋ, ਵੜਨ ਦੋ ਬੰਦੇ। ਇੱਕ ਤਰੀਕ ਦੇਤੀ, ਉਸ ਤੋਂ ਬਾਅਦ ਵੜਨ ਚੱਕ ਕੇ ਬਾਰੇ ਮਾਰਾਂਗੇ।
ਵੱਲੋਂ ਥੋੜਾ ਨੂੰ ਆਊਗਾ ਕਮਰੇ ਦੇ ਬੜੇ ਕਿੱਥੇ ਵੜਦਾ
ਤੋਂ ਬਾਅਦ ਆਪਾਂ ਫੈਸਲਾ ਲਵਾਂਗੇ।
ਨਹੀਂ ਵੱਡਾ ਕੰਡਾ ਫੇਰ ਉਛਾਲਾਂ ਦੇ ਜੋ ਮੁੜ ਕੇ ਧਿਆਨ ਮੂੰਹ ਕਰ ਲੈਣਾ।
ਵੜਨ ਅਸੀਂ ਨਹੀਂ ਦਿੰਦੇ।
ਉਹ ਤਾਂ ਜਮਾਂ ਹੀ ਜ਼ਿੰਮੇਵਾਰੀ ਲੈਂਦੇ ਹੈਗੇ। ਅਸੀਂ ਮਾਧੋ ਨੂੰ ਕਿਹਾ ਸੀ ਵੀ ਸਾਨੂੰ, ਉਹ ਕਹਿੰਦੇ ਤੁਹਾਨੂੰ ਕੀ ਪ੍ਰੋਬਲਮ ਆ ਗਈ? ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ। ਕੱਲ੍ਹ ਨੂੰ ਜਿਹੜੇ ਉਦੋਂ ਇੱਥੇ ਇੱਥੋਂ ਹੱਥ ਨੇ ਚੱਲ ਕੇ ਜਿਹੜਾ ਭੜੀ ਜਿੱਦਾਂ ਬੰਦਾ ਬਾਹਰ ਨਿਕਲ ਸਕਦਾ ਨਹੀਂ ਆ ਚਾਰ ਬਾਈ
ਆਹ ਪੁਲਿਸ ਵਾਲੀਆਂ ਬੈਠੀਆਂ ਨੇ ਘਰ।
ਉਹ ਅਸੀਂ ਉਹਨਾਂ ਨੂੰ ਅੱਗੇ ਵੀ ਜ਼ਿੰਮੇਵਾਰੀ ਉਹ ਕਹਿੰਦੇ ਅਸੀਂ ਕੋਈ ਜ਼ਿੰਮੇਵਾਰੀ ਨਹੀਂ।
ਉਹਨਾਂ ਦੇ ਖੁਦ ਕਿਹੜੇ ਗੱਲ
ਕਹਿੰਦੇ ਅਸੀਂ ਸਾਡੀ ਲੜਾਈ
ਜਿਹੜੀ ਗੱਲ ਪਿੰਡ ਦੀ ਆ।
ਜਿਹੜੀ ਗੱਲ ਪਿੰਡ ਵਾਲੀ ਆ, ਦੇਖੋ ਦੇਖ, ਪਿੰਡ ਦੇ ਵਿੱਚ ਇਹ ਮੇਰੇ ਕੋਲ ਪਿੰਡ ਦੇ ਵਿੱਚ ਬਿਲਕੁਲ ਗੰਦ ਪੈ ਲਿਆ, ਪਿੰਡ ਦਾ ਬੁਰਾ ਹਾਲ ਆ। ਜਿਹੜੀ ਗੱਲ ਬਾਹਰ ਦੀ ਆ, ਜਿਹੜੀ ਬਾਹਰ ਦੀ ਗੱਲ ਆ, ਜੇ ਉਹ ਆਉਣਗੇ, ਅਸੀਂ ਗੁਰੇਜ਼ ਨਹੀਂ ਕਰਦੇ, ਤੁਸੀਂ ਨੇ ਗੱਲ।
ਪੰਦਰਾਂ ਤਰੀਕ ਦੇ ਭਈਏ ਨੇ, ਪੰਦਰਾਂ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਇਹਨਾਂ ਦੇ ਚੱਲਣਾ।
ਪਹਿਲਾਂ ਪਹਿਲਾਂ ਸਾਰੇ ਉਹਨਾਂ ਨੂੰ ਜਵਾਬ ਦੇ ਦਿਓ ਆਪਣੇ ਕਿ ਭਾਈ ਹੋਰ ਕਿਤੇ ਦੇਖ ਲੈ।
ਮੈਂ ਤਾਂ ਅੱਜ
ਜਿਹੜੇ
ਆਪਣਾ ਚੁਕਾ ਦਿਓ।